ਸਤਿ ਸ਼੍ਰੀ ਅਕਾਲ ਦੋਸਤੋ, ਸਮਾਜ ਵਿਗਿਆਨ B A semester six. ਆਓ ਜਾਣਦੇ ਹਾਂ ਰਿਪੋਰਟ ਰਾਈਟਿੰਗ ਦੀਆਂ ਸਮੱਸਿਆਵਾਂ ਕੀ ਨੇ ਤੇ ਰਿਪੋਰਟ ਰਾਈਟਿੰਗ ਦੇ ਲਾਭ ਕੀ ਨੇ। ਰਿਪੋਰਟ ਰਾਈਟਿੰਗ ਦੀਆਂ ਮੁੱਖ ਸਮੱਸਿਆਵਾਂ। ਫਸਟ ਹੈ ਭਾਸ਼ਾ ਦੀ ਸਮੱਸਿਆ, ਦੂਸਰੀ ਗੰਭੀਰਤਾ ਦੀ ਸਮੱਸਿਆ, ਤੀਸਰੀ ਤਕਨੀਕੀ ਸ਼ਬਦਾਂ ਦੀ ਸਮੱਸਿਆ, ਚੌਥੀ ਵਾਸਤਵਿਕਤਾ ਦੀ ਸਮੱਸਿਆ, ਪੰਜਵੀਂ ਸੰਕਲਪਾਂ ਦੀ ਸਮੱਸਿਆ, ਛੇਵੀਂ ਸੱਚ ਨੂੰ ਬਿਆਨ ਕਰਨ ਦੀ ਸਮੱਸਿਆ। ਤੇ ਰਿਪੋਰਟ ਦੇ ਲਾਭ ਕੀ ਨੇ, ਖੋਜ ਦੇ ਮਹੱਤਵ ਕੀ ਹੈ? ਦੇਖੋ, ਫਸਟ ਕੀ ਹੈ, ਗਿਆਨ ਦਾ ਇਹ ਪਸਾਰ ਕਰਦੀ ਹੈ। ਦੂਜਾ, ਪਰਿਕਲਪਨਾ ਦਾ ਆਧਾਰ ਇਸ ਦਾ ਹੁੰਦਾ ਹੈ, ਉਸ ਤੇ ਸਾਰੀ ਖੋਜ ਹੁੰਦੀ ਹੈ। ਸਭ ਤੋਂ ਪਹਿਲਾਂ ਪਰਿਕਲਪਨਾ ਹੁੰਦੀ ਹੈ, ਫਿਰ ਬੰਦਾ ਉਹਦੇ ਹਿਸਾਬ ਨਾਲ ਅੱਗੇ ਰਿਸਰਚ ਕਰਦਾ, ਖੋਜ ਕਰਦਾ, ਆਪਦੀ ਅਧਿਐਨ ਸਮੱਗਰੀ ਦਾ ਵਿਸ਼ਲੇਸ਼ਣ ਕਰਦਾ। ਤੀਜਾ, ਪੂਰਵ ਅਧਿਐਨਾਂ ਦੇ ਦਾ ਗਿਆਨ, ਜੋ ਪਹਿਲਾਂ ਕਿਸੇ ਮਾਹਰ ਨੇ ਤੱਥ ਕੱਢੇ ਨੇ ਉਹਨਾਂ ਦਾ ਵਿਸ਼ਲੇਸ਼ਣ ਇੱਕ ਵਾਰ ਦੇਖਿਆ ਜਾਂਦਾ ਹੈ ਤਾਂ ਜੋ ਆਪਾਂ ਕੋਈ ਪੁਰਾਣੀ ਖੋਜ ਨੂੰ ਦੁਬਾਰਾ ਦੁਬਾਰਾ ਨਾ ਕਰੀ ਜਾਈਏ। ਜਿਹੜੇ ਪੁਰਾਣੇ ਤੱਥ ਕੱਢੇ ਉਹਨਾਂ ਦੀ ਪੜਤਾਲ ਹੋ ਜਾਂਦੀ ਹੈ ਪੂਰਵ ਅਧਿਐਨ ਦੇ ਨਾਲ। ਚੌਥਾ, ਖੋਜ ਵਿਧੀਆਂ ਦਾ ਪਤਾ ਲੱਗਦਾ ਹੈ। ਪੰਜਵਾਂ, ਖੋਜ ਦੀ ਪ੍ਰਕਿਰਿਆ ਦਾ ਗਿਆਨ ਮਿਲਦਾ ਹੈ। ਪੁਆਇੰਟ ਨੰਬਰ ਛੇ ਕੀ ਹੈ? ਸਮਾਜਿਕ ਵਿਕਾਸ ਅਤੇ ਸੁਧਾਰ ਦੇ ਰਾਹ ਖੁੱਲ੍ਹਦੇ ਹਨ। ਪੁਆਇੰਟ ਨੰਬਰ ਸੱਤ, ਆਤਮ ਸੰਤੁਸ਼ਟੀ ਕਰਵਾਉਂਦੀ ਹੈ। ਖੋਜ ਰਿਪੋਰਟ ਜੇਕਰ ਵਧੀਆ ਲਿਖੀ ਜਾਂਦੀ ਹੈ ਤਾਂ ਇਹ ਆਤਮ ਸੰਤੁਸ਼ਟੀ ਕਰਵਾਉਂਦੀ ਹੈ। ਸਾਰਥਕ ਰੂਪ ਵਿੱਚ ਰਿਕਾਰਡ ਤਿਆਰ ਕਰਨਾ ਸਵੈ ਮਾਨ ਦਾ ਵਿਸ਼ਾ ਹੁੰਦਾ ਹੈ। ਇਹ ਸਨ ਕੁਝ ਮੁੱਖ ਬਿੰਦੂ ਰਿਪੋਰਟ ਬਾਰੇ।